ਬੜਾ ਵੱਡਾ ਧੋਖਾ ਹੈ ਜਿਹੜਾ ਉਹ ਪੰਜਾਬ ਨਾਲ ਹੋਇਆ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਇਲੀਗਲ ਕਲੋਨੀਆਂ ਹੈਗੀਆਂ, ਉਹਨਾਂ ਉਹਨਾਂ ਦੇ ਰੁਕਣ ਦੇ ਚਾਂਸ ਹੈ ਇਸ ਬਿੱਲ?
ਨਹੀਂ, ਇਲੀਗਲ ਕਲੋਨੀ ਬਣਨੀ ਹੁੰਦੀ ਜਦੋਂ ਰਜਿਸਟਰੀ ਨਹੀਂ ਹੋਣੀ, ਜਦੋਂ ਟ੍ਰਾਂਜੈਕਸ਼ਨ ਨਹੀਂ ਹੋਣੀ ਹੈਗੀ ਤਾਂ ਆਪਣੇ ਆਪੇ ਬੰਦ ਹੋ ਜਾਣੀ ਆ। ਮਕਾਨ ਛੋਟੇ ਛੋਟੇ ਬਣੇ ਹੋਣ, ਗੰਦੇ ਬਣੇ ਹੋਣ, ਜਗ੍ਹਾ ਜਗ੍ਹਾ ਦੇ ਉੱਤੇ ਸੜਕਾਂ ਟੁੱਟੀਆਂ ਹੋਣ, ਇਹ ਕਾਹਦਾ ਫੇਰ ਖੁਸ਼ਹਾਲੀ, ਕਾਹਦੀ ਖੁਸ਼ਹਾਲੀ ਦੇਖੀ ਜਾਂਦੀ ਆ ਤੁਹਾਡੇ ਘਰ ਤੋਂ?
ਉਹਨਾਂ ਨੂੰ ਵੀ ਇਸ ਮਸਲੇ ਦੇ ਵਿੱਚ ਰਾਹਤ ਹੈ ਪੰਜ ਸੌ ਗਜ ਤੋਂ ਥੱਲੇ ਵਾਲਾ।
ਵੀ ਜਿਨ੍ਹਾਂ ਦੀਆਂ ਰਜਿਸਟਰੀਆਂ ਨਹੀਂ ਹੁੰਦੀਆਂ, ਜਿਨ੍ਹਾਂ ਨੇ ਖਰੀਦੇ ਹੋਏ ਨੇ, ਜਿਨ੍ਹਾਂ ਨੇ ਬਿਆਨੇ ਕੀਤੇ ਹੋਏ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਵਾਰੀ ਇਹ ਛੋਟ ਦੇ ਦਿੱਤੀ, ਭਾਵੇਂ ਕੋਈ ਦਸ ਸਾਲ ਦਾ ਬਣਿਆ, ਭਾਵੇਂ ਕੋਈ ਪੰਜ ਸਾਲ ਦਾ ਬਣਿਆ, ਕੋਈ ਭਾਵੇਂ ਦੋ ਸਾਲ ਦਾ ਬਣਿਆ, ਭਾਵੇਂ ਕੋਈ ਸਾਲ ਦਾ ਬਣਿਆ।
ਤੁਹਾਡੇ ਜ਼ਿਹਨ 'ਚ ਇਸ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਸੀ, ਸਰਕਾਰ ਤੱਕ ਲਿਆਂਦੀਆਂ ਸੀ ਕਿ ਇਹ ਸਾਰਾ ਕੁਝ ਵਾਪਰਦਾ ਜਿਹੜਾ ਸਿਸਟਮ ਦੇ ਅੰਦਰ, ਉਹਨੂੰ ਜ਼ਿਆਦਾ ਸਮਝ ਆਉਂਦੀ?
ਸਾਡੇ ਹੀ ਤਾਂ ਸਾਹਮਣੇ, ਮੇਰੇ ਹੀ ਤਾਂ ਸਾਹਮਣੇ ਆਇਆ ਇਹ ਮਸਲਾ, ਕਿਉਂਕਿ ਮੈਂ ਹੀ ਅਥੋਰਾਈਜ਼ ਸੀ ਇਕੱਲਾ, ਤੇ ਇਹ ਨਾਲ ਬੈਠੇ ਬਿਨਾਂ ਲਾਇਸੈਂਸ ਤੇ ਵੇਚੀ ਜਾਂਦੇ ਸੀ, ਸਸਤੇ ਭਾਅ ਤੇ ਵੇਚੀ ਜਾਂਦੇ ਸੀ। ਇਸ ਕਰਕੇ ਪੰਜਾਬ ਦੇ ਲਈ ਉਹਨਾਂ ਨੇ ਆਪਣੇ ਬੂਹੇ ਹੀ ਬੰਦ ਕਰ ਦਿੱਤੇ। ਜਿਹੜੇ ਪੋਲੀਟੀਕਲ ਬੰਦੇ ਸੀ ਆਪਣਾ ਫਾਇਦਾ ਲੈਣ ਦੇ ਲਈ ਉਹਨਾਂ ਨੇ ਅਨਆਥੋਰਾਈਜ਼ਡ ਕਲੋਨੀਆਂ ਬਣਨ ਦਿੱਤੀਆਂ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਬਹੁਤ ਸਾਰੇ ਲੋਕ ਜਿਹੜੇ ਇਹ ਸੋਚਦੇ ਆ ਕਿ ਸ਼ਹਿਰ ਦੇ ਵਿੱਚ ਤਾਂ ਆ ਗਏ, ਹੁਣ ਥੋੜੀ ਬਹੁਤੀ ਜਗ੍ਹਾ ਖਰੀਦ ਲਈਏ, ਫਿਰ ਉੱਥੇ ਅੱਗੇ ਪਰੇਸ਼ਾਨੀ ਤੇ ਦਿੱਕਤ ਇਸ ਗੱਲ ਦੀ ਆ ਜਾਂਦੀ ਹੈ ਕਿ ਉਹ ਜਗ੍ਹਾ ਕੀ ਲੀਗਲ ਹੋਊਗੀ ਜਾਂ ਇਲੀਗਲ ਹੋਊਗੀ, ਕਿਉਂਕਿ ਬਹੁਤੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੁੰਦੀ। ਬਹੁਤੇ ਲੋਕਾਂ ਦੇ ਨਾਲ ਧੋਖੇ ਵੀ ਹੋ ਜਾਂਦੇ ਨੇ ਔਰ ਕੁਝ ਲੋਕ ਜਿਹੜੇ ਖਰੀਦ ਵੀ ਲੈਂਦੇ ਆ, ਉਹਨਾਂ ਨੂੰ ਬਾਅਦ 'ਚ ਵੀ ਪਰੇਸ਼ਾਨੀ ਆਉਂਦੀ ਹੈ ਕਿ ਉਹ ਕਲੋਨੀ ਇਲੀਗਲ ਨਿਕਲ ਗਈ, ਹੁਣ ਉਹਨਾਂ ਦੇ ਘਰ ਦੇ ਵਿੱਚ ਮੀਟਰ ਨਹੀਂ ਲੱਗ ਰਿਹਾ ਜਾਂ ਕੋਈ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਗਲੀਆਂ ਛੋਟੀਆਂ ਨੇ, ਦਿੱਕਤਾਂ ਬਹੁਤ ਹੈ। ਇਸ ਤੇ ਹੁਣ ਸਰਕਾਰ ਨੇ ਵਿਰਾਮ ਲਾਉਣ ਦੇ ਲਈ ਇੱਕ ਬਿੱਲ ਦੇ ਵਿੱਚ ਸੋਧ ਕੀਤੀ ਹੈ, ਪਾਪਰਾ ਬਿੱਲ ਦੇ ਵਿੱਚ। ਉਸ ਦੇ ਵਿੱਚ ਕੀ ਸੋਧ ਹੈ ਔਰ ਇਹਦਾ ਲਾਭ ਕਿਵੇਂ ਹੋਊਗਾ, ਇਕੱਤੀ ਜੁਲਾਈ ਵਾਲਾ ਮਾਮਲਾ ਕੀ ਹੈ, ਦੋ ਨਵੰਬਰ ਵਾਲਾ ਮਾਮਲਾ ਕੀ ਹੈ, ਸਾਰੀ ਗੱਲ ਸਮਝਾਂਗੇ। ਮੇਰੇ ਨਾਲ ਮੋਹਾਲੀ ਤੋਂ ਵਿਧਾਇਕ ਸਰਦਾਰ ਕੁਲਵੰਤ ਸਿੰਘ ਹੈ। ਇਹਨਾਂ ਨਾਲ ਗੱਲ ਕਰਨ ਦਾ ਮਕਸਦ ਇਹ ਹੈ ਕਿ ਜਿੱਥੇ ਉਹ ਸਿਆਸਤਦਾਨ ਨੇ, ਉੱਥੇ ਬਿਲਡਰ ਵੀ ਨੇ। ਉਹਨਾਂ ਨੇ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀਆਂ ਕਲੋਨੀਆਂ ਕੱਟੀਆਂ। ਟੈਕਨੀਕਲਟੀ ਦੇ ਤੌਰ ਤੇ ਸਮਝਾਂਗੇ ਕਿ ਲੋਕਾਂ ਨੂੰ ਇਹਦਾ ਕੀ ਫਾਇਦਾ ਹੋਣ ਵਾਲਾ ਹੈ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ, ਔਰ ਇਹ ਸਮਝਾਇਓ ਕਿ ਜਿਹੜੀ ਇਲੀਗਲ ਕਲੋਨੀ ਹੈ ਉਹ ਬਣਦੀ ਕਿਵੇਂ ਹੈ, ਬੰਦੇ 'ਚ ਜੁਰਤ ਕਿਵੇਂ ਆਉਂਦੀ ਹੈ ਕਿ ਏਡੇ ਲੋਕਾਂ ਨਾਲ ਧੋਖਾ ਕਰਨਾ, ਲੈਂਡ ਦੇ ਉੱਪਰ ਏਡੀ ਏਡੀਆਂ ਬਿਲਡਿੰਗਾਂ ਵੀ ਬਣਾ ਦੇਣੀਆਂ ਇਲੀਗਲ, ਮਤਲਬ ਇਹ ਮਾਮਲਾ ਕਿਵੇਂ ਹੈ, ਕੋਈ ਕਿਵੇਂ ਇਲੀਗਲ ਕਰ ਸਕਦਾ?
ਦੇਖੋ, ਗੱਲ ਇਹ ਹੈ ਵੀ ਜਦੋਂ ਕੁੱਤੀ ਚੋਰ ਨਾਲ ਰਲ ਜਵੇ, ਤੁਸੀਂ ਇਹ ਸਮਝ ਲਓ।
ਫਿਰ ਸਦਨ 'ਚ ਵੀ ਗੱਲਾਂ, ਸਦਨ 'ਚ ਗੱਲਾਂ ਹੋਈਆਂ ਅੱਜ ਇਸ ਤਰ੍ਹਾਂ ਦੀਆਂ।
ਹਾਂਜੀ, ਇਹ ਫੇਰ ਸਮਝ ਲਓ ਵੀ ਹਰ ਇੱਕ ਚੀਜ਼ ਪੋਸੀਬਲ ਹੈ। ਤੇ ਇਹੀ ਹੋਇਆ ਪੰਜਾਬ ਦੇ ਨਾਲ, ਬੜਾ ਵੱਡਾ ਧੋਖਾ ਹੈ ਜਿਹੜਾ ਉਹ ਪੰਜਾਬ ਨਾਲ ਹੋਇਆ। ਇੱਥੇ ਲੋਕ ਜਿਹੜੇ ਪੋਲੀਟੀਕਲ ਬੰਦੇ ਸੀ ਆਪਣਾ ਫਾਇਦਾ ਲੈਣ ਦੇ ਲਈ ਉਹਨਾਂ ਨੇ ਅਨਆਥੋਰਾਈਜ਼ਡ ਕਲੋਨੀਆਂ ਬਣਨ ਦਿੱਤੀਆਂ।
ਜਾਣ ਬੁੱਝ ਕੇ ਬਣਨ ਦਿੱਤੀਆਂ, ਕਿਉਂਕਿ ਆਪ ਦਾ ਇੰਟਰਸਟ ਵਿੱਚ ਇਨਵੋਲਵ ਸੀ। ਇਸ ਕਰਕੇ ਬਹੁਤ ਜ਼ਿਆਦਾ ਗਿਣਤੀ ਵਿੱਚ ਚੌਦਾਂ ਹਜ਼ਾਰ ਤਾਂ ਮਿਨੀਮਮ ਆ, ਚੌਦਾਂ ਹਜ਼ਾਰ ਤੇ ਕਿਤੇ ਵੱਧ ਆ ਜਿਹੜੀ ਕਲੋਨੀ ਜਿਹੜੀ ਉਹ ਬਣੀ ਹੋਈ ਆ ਪੰਜਾਬ ਦੇ ਵਿੱਚ, ਔਰ ਜਿਹਨੇ ਪੰਜਾਬ ਨੂੰ ਤਬਾਹ ਕਰਕੇ ਰੱਖਤਾ, ਪੰਜਾਬ ਦੀ ਇਕੋਨਮੀ ਨੂੰ ਤਬਾਹ ਕਰਕੇ ਰੱਖਤਾ। ਇਸ ਕਰਕੇ ਅੱਜ ਜਿਹੜਾ ਬਿੱਲ ਦੇ ਵਿੱਚ ਸੋਧ ਹੋਈ ਆ, ਸੋਧ ਬਿੱਲ ਪਾਸ ਹੋਇਆ ਅੱਜ ਪਾਪਰਾ ਐਕਟ ਉੱਨੀ ਸੌ ਪਚਾਨਵੇਂ ਦਾ, ਮੈਂ ਇਹ ਸਮਝਦਾ ਵੀ ਇਹ ਮੁੱਖ ਮੰਤਰੀ ਸਾਹਿਬ ਦਾ ਬੜਾ ਦਲੇਰਾਨਾ ਕਦਮ ਆ ਔਰ ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਆ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਇਹ ਤੋਹਫਾ ਹੈ, ਕਿਉਂਕਿ ਪੰਜਾਬ ਜਿਹੜਾ ਖੁਸ਼ਹਾਲ ਸਟੇਟ ਆ, ਇੱਥੇ ਮਕਾਨ ਛੋਟੇ ਛੋਟੇ ਬਣੇ ਹੋਣ, ਗੰਦੇ ਬਣੇ ਹੋਣ, ਜਗ੍ਹਾ ਜਗ੍ਹਾ ਦੇ ਉੱਤੇ ਸੜਕਾਂ ਟੁੱਟੀਆਂ ਹੋਣ, ਇਹ ਕਾਹਦਾ ਫਿਰ ਖੁਸ਼ਹਾਲੀ ਕਾਹਦੀ ਆ? ਖੁਸ਼ਹਾਲੀ ਦੇਖੀ ਜਾਂਦੀ ਆ ਤੁਹਾਡੇ ਘਰ ਤੋਂ, ਤੁਹਾਡਾ ਸਾਫ਼ ਸੁਥਰਾ ਘਰ ਆ, ਤੁਹਾਡੀ ਸੜਕ ਸਾਫ਼ ਸੁਥਰੀ ਆ, ਤੁਹਾਡਾ ਵਾਸ਼ਰੂਮ ਸਾਫ਼ ਸੁਥਰਾ ਹੈ। ਜੇ ਇਹੀ ਨਹੀਂ ਹੈਗਾ ਸਾਰਾ ਕੁਝ, ਫਿਰ ਕਾਹਦੀ ਖੁਸ਼ਹਾਲੀ ਆ? ਪੈਸਾ ਜੇਬ 'ਚ ਕੋਈ ਨਹੀਂ ਦੇਖਦਾ ਵੀ ਕਿੰਨਾ ਹੈ ਕਿੰਨਾ ਨਹੀਂ ਹੈ। ਤੋਂ ਪੰਜਾਬ ਨੂੰ ਤਬਾਹ ਕਰਨ ਵਾਲੇ ਵਿੱਚ ਸਾਡੇ ਆਪਦੇ ਹੀ ਸੀ। ਇਹ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਇਹ ਫੈਸਲਾ ਕੀਤਾ ਹੈ, ਜੋ ਇਹ ਸੋਧ ਕੀਤੀ ਹੈ, ਤੁਸੀਂ ਆਉਣ ਵਾਲੇ ਦਸ ਵੀਹ ਸਾਲ 'ਚ ਦੇਖੋਗੇ ਵੀ ਇਹ ਬਹੁਤ ਹੀ ਇੱਕ ਲੋਕਾਂ ਦੇ ਫਾਇਦੇ ਵਾਲਾ ਫੈਸਲਾ ਸੀ ਜਿਹੜਾ ਇਹਨਾਂ ਨੇ ਲਿਆ ਔਰ ਬੜਾ ਦਲੇਰਾਨਾ ਕਦਮ ਸੀ।
ਐਮਐਲਏ ਸਾਹਿਬ, ਇਸ ਬਿੱਲ ਦੇ ਨਾਲ ਦੇਖੋ ਇਕੱਤੀ ਜੁਲਾਈ ਤੱਕ ਤਾਂ ਮਾਮਲਾ ਸਮਝ ਆਉਂਦਾ ਹੈ ਕਿ ਇਕੱਤੀ ਜੁਲਾਈ ਤੱਕ ਜਿਨ੍ਹਾਂ ਨੇ ਬਿਆਨਾ ਦਿੱਤਾ, ਇਕਰਾਰਨਾਮਾ ਹੋਇਆ ਜਾਂ ਟ੍ਰਾਂਜੈਕਸ਼ਨ ਬੈਂਕ ਦੇ ਰਾਹੀਂ ਦਸ ਪਰਸੈਂਟ ਦਿੱਤੀ ਹੈ, ਉਹਨਾਂ ਦੀਆਂ ਦੋ ਤੱਕ ਰਜਿਸਟਰੀਆਂ ਹੋ ਜਾਣਗੀਆਂ, ਉਹਨਾਂ ਨੂੰ ਇਹਦਾ ਲਾਭ ਹੋਊਗਾ। ਪਰ ਜੇ ਆਪਾਂ ਦਸ ਸਾਲ ਪਿੱਛੇ ਚਲੇ ਜਾਓ, ਪੰਦਰਾਂ ਸਾਲ ਪਿੱਛੇ ਚਲੇ ਜਾਈਏ, ਕਿਸੇ ਨੇ ਜਗ੍ਹਾ ਖਰੀਦੀ ਹੋਈ, ਉਹਦਾ ਘਰ ਬਣ ਗਿਆ, ਪਰ ਉਹ ਇਸ ਸਮੱਸਿਆ ਨਾਲ ਜੂਝ ਰਿਹਾ, ਉਹਨੂੰ ਐਨਓਸੀ ਦੀ ਜ਼ਰੂਰਤ ਪੈਂਦੀ, ਐਨਓਸੀ ਮਿਲਦੀ ਨਹੀਂ ਕਿਉਂਕਿ ਇਲੀਗਲ ਹੈ। ਹੁਣ ਉਹਨਾਂ ਨੂੰ ਇਸ ਬਿੱਲ ਦੇ ਨਾਲ ਕੋਈ ਫਾਇਦਾ ਹੋਊਗਾ? ਜਾਣੀ ਉਹਨਾਂ ਨੂੰ ਵੀ ਇਸ ਮਸਲੇ ਦੇ ਵਿੱਚ ਰਾਹਤ ਹੈ ਪੰਜ ਸੌ ਗਜ ਤੋਂ ਥੱਲੇ ਵਾਲਿਆਂ ਨੂੰ?
ਦੇਖੋ, ਗੱਲ ਇਹ ਹੈ ਵੀ ਮਤਲਬ ਹੌਲੀ ਹੌਲੀ ਇੱਕ ਸਿਸਟਮ ਆਊਗਾ ਸਾਹਮਣੇ, ਪਤਾ ਚੱਲੂਗਾ ਵੀ ਕਿੱਥੇ ਕਿੱਥੇ ਕੋਈ ਨਾ ਕੋਈ ਰਹਿ ਗਿਆ ਨੁਕਸ, ਉਹ ਨੁਕਸ ਨੂੰ ਦੂਰ ਕਰ ਲਿਆ ਜਾਊਗਾ। ਲੇਕਿਨ ਹਾਲ ਦੀ ਘੜੀ ਜਿਹੜਾ ਇਹ ਆ ਵੀ ਜਿਨ੍ਹਾਂ ਦੀਆਂ ਰਜਿਸਟਰੀਆਂ ਨਹੀਂ ਹੁੰਦੀਆਂ, ਜਿਨ੍ਹਾਂ ਨੇ ਖਰੀਦੇ ਹੋਏ ਨੇ, ਜਿਨ੍ਹਾਂ ਨੇ ਬਿਆਨੇ ਕੀਤੇ ਹੋਏ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਵਾਰੀ ਇਹ ਛੋਟ ਦੇ ਦਿੱਤੀ, ਭਾਵੇਂ ਕੋਈ ਦਸ ਸਾਲ ਦਾ ਬਣਿਆ ਹੋਇਆ, ਭਾਵੇਂ ਕੋਈ ਪੰਜ ਸਾਲ ਦਾ ਬਣਿਆ, ਕੋਈ ਭਾਵੇਂ ਦੋ ਸਾਲ ਦਾ ਬਣਿਆ, ਭਾਵੇਂ ਕੋਈ ਸਾਲ ਦਾ ਬਣਿਆ ਹੋਇਆ ਬਿਆਨਾ। ਇਹ
ਅੱਛਾ, ਇਹ ਤੁਸੀਂ ਵੀ ਇਸ ਗੱਲ ਦੀ ਪ੍ਰੋੜਤਾ ਕੀਤੀ ਅੰਦਰ ਸਦਨ ਦੇ ਮੁੱਖ ਮੰਤਰੀ ਸਾਹਿਬ ਦੇ ਇਸ ਬਿੱਲ ਤੇ ਤੁਹਾਨੂੰ ਵੀ ਬੋਲਣ ਦਾ ਮੌਕਾ ਮਿਲਿਆ, ਤੁਸੀਂ ਪ੍ਰੋੜਤਾ ਕੀਤੀ ਔਰ ਨਾਲ ਨਾਲ ਤੁਸੀਂ ਇਹ ਵੀ ਗੱਲ ਖਾਸ ਤੌਰ ਤੇ ਕੀਤੀ ਕਿ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡਾ ਲਾਭ ਮਿਲੂਗਾ। ਜਾਣੀ ਇਹ ਅਸਥਾਈ ਤੌਰ ਤੇ ਕੁਝ ਚੀਜ਼ਾਂ ਵਿੱਚ ਰੱਖ ਲਈਆਂ ਜਾਂਦੀਆਂ, ਸਥਾਈ ਨਹੀਂ ਹੁੰਦੀਆਂ, ਕਿ ਇਹ ਜਿਹੜੀ ਐਨਓਸੀ ਵਾਲੀ ਸ਼ਰਤ ਹੈ ਇਹ ਲਗਾਤਾਰ ਹੀ ਰਹੂ ਕਿ ਐਨਓਸੀ ਪੰਜ ਸੌ ਗਜ ਤੋਂ ਘੱਟ ਜਿਹੜੀ ਹੈ ਉਹ ਨਹੀਂ ਜ਼ਰੂਰਤ ਪਊਗੀ, ਇਹ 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 ਮੱਦ ਖਤਮ ਹੋ ਜਾਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਇਲੀਗਲ ਕਲੋਨੀਆਂ ਹੈਗੀਆਂ ਉਹਨਾਂ ਉਹਨਾਂ ਦੇ ਰੁਕਣ ਦੇ ਚਾਂਸ ਹੈ ਇਸ ਬਿੱਲ ਦੇ ਨਾਲ?
ਨਹੀਂ, ਇਲੀਗਲ ਕਲੋਨੀ ਬਣਨੀ ਹੁੰਦੀ ਜਦੋਂ ਰਜਿਸਟਰੀ ਨਹੀਂ ਹੋਣੀ, ਜਦੋਂ ਟ੍ਰਾਂਜੈਕਸ਼ਨ ਨਹੀਂ ਹੋਣੀ ਹੈਗੀ ਤਾਂ ਆਪਣੇ ਆਪੇ ਬੰਦ ਹੋ ਜਾਣੀ ਆ। ਇਕੱਤੀ ਜੁਲਾਈ ਤੋਂ ਪਹਿਲਾਂ ਜਿਹੜੀਆਂ ਜਿਹੜੇ ਬਿਆਨੇ ਹੋਏ, ਜਿਹੜੀਆਂ ਅਲਾਟਮੈਂਟਸ ਹੋਈਆਂ ਅਨਆਥੋਰਾਈਜ਼ਡ ਕਲੋਨੀਆਂ ਦੇ ਵਿੱਚ ਜਾਂ ਪਾਵਰ ਆਫ ਅਟਾਰਨੀ, ਸਿਰਫ ਔਰ ਸਿਰਫ ਉਹਨਾਂ ਦੀਆਂ ਰਜਿਸਟਰੀਆਂ ਬਣਨੀਆਂ, ਉਹ ਤੋਂ ਬਾਅਦ ਦੀ ਰਜਿਸਟਰੀ ਹੀ ਨਹੀਂ ਬਣਨੀ।
ਰਜਿਸਟਰੀ ਹੀ ਨਹੀਂ ਹੋਣੀ।
ਇਸ ਕਰਕੇ ਅਨਆਥੋਰਾਈਜ਼ ਬਣਨਾ ਹੀ ਨਹੀਂ।
ਹੂੰ ਅਹ ਇੱਕ ਇੱਕ ਵੱਡੇ ਮਾਫੀਆ ਨੂੰ ਠੱਲ ਪਊਗੀ। ਵੈਸੇ ਕੱਲ ਇਹ ਵੀ ਗੱਲ ਹੋਈ ਸੀ ਸਦਨ ਦੇ ਅੰਦਰ ਕਿ ਸਰਕਾਰ ਨੂੰ ਮਾਫੀਆ ਚਲਾਉਂਦਾ ਹੁੰਦਾ, ਤੁਹਾਨੂੰ ਲੱਗਦਾ ਇਸ ਗੱਲ ਨਾਲ ਕੋਈ ਫਰਕ ਪਊਗਾ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਮਾਫੀਆ ਹੀ ਹੈ?
ਨਹੀਂ, ਅਸਲ ਦੇ ਵਿੱਚ ਇੱਕ ਸਿਸਟਮ ਚੱਲਦਾ ਆਉਂਦਾ, ਉਹਨੂੰ ਤੋੜਨ ਦੇ ਲਈ ਟਾਈਮ ਚਾਹੀਦਾ, ਠੀਕ ਨਹੀਂ? ਪਹਿਲਾਂ ਦੇਖੋ ਐਨ ਓ ਸੀ ਦਾ ਗੱਲ ਸ਼ੁਰੂ ਕੀਤੀ ਮੁੱਖ ਮੰਤਰੀ ਸਾਹਿਬ ਨੇ, ਐਨ ਓ ਸੀ ਸ਼ੁਰੂ ਕੀਤਾ, ਲੋਕਾਂ ਦੇ ਵਿੱਚ ਬੜੀ ਤਕਲੀਫ ਵੀ ਹੋਈ, ਲੋਕਾਂ ਨੂੰ ਦੁੱਖ ਵੀ ਝੱਲਣੇ ਪਏ, ਲੇਕਿਨ ਉਹ ਇੱਕ ਪਾਰਟ ਸੀ ਮਾਫੀਆ ਤੋੜਨ ਦਾ। ਤੇ ਜਦੋਂ ਹੁਣ ਲੱਗਿਆ ਵੀ ਹੁਣ ਇਹ ਸੋਧ ਕਰਨ ਦੀ ਜ਼ਰੂਰਤ ਆ, ਹੁਣ ਹੁਣ ਇਹ ਸੋਧ ਕਰ ਦਿੱਤੀ ਗਈ। ਤੇ ਮਾਫੀਆ ਜਿਹੜਾ ਜਿਹੜਾ ਵੀਹ ਤੀਹ ਚਾਲੀ ਪੰਜਾਹ ਸਾਲ ਤੋਂ ਲਗਾਤਾਰ ਚੱਲਦਾ ਹੈ, ਇਹਨੂੰ ਇੱਕਦਮ ਇਹ ਕਹੀਏ ਆਪਾਂ ਵੀ ਆ ਕੇ ਹੁਣੇ ਤੋੜ ਦਈਏ, ਇਹ ਬੜਾ ਇੱਕ ਮੁਸ਼ਕਿਲ ਕੰਮ ਹੈ। ਰੋਗ ਆ, ਕੋਹੜ ਹੈ, ਇਹ ਹੌਲੀ ਹੌਲੀ ਆਪਣੇ ਹਿਸਾਬ ਦੇ ਨਾਲ ਜਿੱਦਾਂ ਜਿੱਦਾਂ ਇਹਨੂੰ ਸਾਫ਼ ਕਰਦੇ ਜਾਵਾਂਗੇ, ਇਹਦੇ ਦਵਾਈ ਲਾਉਂਦੇ ਜਾਵਾਂਗੇ ਤੇ ਇਹ ਆਪਣੇ ਆਪ ਇਹ ਠੀਕ ਹੁੰਦਾ ਜਾਊਗਾ। ਤੇ ਕਿਤੇ ਨਾ ਕਿਤੇ ਕੋਈ ਅੰਗ ਕੱਟਣ ਦੀ ਵੀ ਲੋੜ ਪੈਂਦੀ ਆ ਤੇ ਉਹ ਵੀ ਕੱਟ ਕੇ ਜਿਹੜਾ ਇਹਨੂੰ ਠੀਕ ਕਰਾਂਗੇ।
ਆਖਰੀ ਸਵਾਲ ਹੈ ਸਰ ਕਿ ਮਨਪ੍ਰੀਤ ਸਿੰਘ ਅਇਆਲੀ ਹੋਰਾਂ ਨੇ ਇੱਕ ਗੱਲ ਰੱਖੀ ਸੀ ਕਿ ਦੇਖੋ ਠੀਕ ਹੈ, ਇੱਕ ਪਾਸੇ ਲੀਗਲ ਕੰਮ ਕਰਨ ਵਾਲਾ ਬੰਦਾ, ਤੁਹਾਡਾ ਵੀ ਜ਼ਿਕਰ ਹੋਇਆ ਕਿ ਤੁਸੀਂ ਬੜਾ ਸਾਫ਼ ਸੁਥਰਾ ਕੰਮ ਕਰਦੇ ਹੋ, ਤਿੰਨ ਚਾਰ ਲੋਕਾਂ ਦਾ ਨਾਮ ਸਦਨ ਦੇ ਅੰਦਰ ਜਿਹੜਾ ਲਿਆ ਗਿਆ, ਤੁਸੀਂ ਲੀਗਲ ਲੀਗਲ ਕੰਮ ਕਰ ਰਹੇ ਹੋ, ਸਾਹਮਣੇ ਵਾਲਾ ਇੱਕ ਹੋਰ ਬੰਦਾ ਆ ਜਾਂਦਾ ਇਲੀਗਲ, ਤੁਹਾਨੂੰ ਸਰਕਾਰ ਦੇ ਨੋਰਮਸ ਦੇ ਮੁਤਾਬਕ ਤੁਹਾਨੂੰ ਸੜਕਾਂ ਛੱਡਣੀਆਂ ਪੈ ਰਹੀਆਂ ਨੇ, ਉਸੇ ਤਰੀਕੇ ਦੇ ਨਾਲ ਖੁੱਲੀਆਂ ਗਲੀਆਂ ਬਣਾ ਕੇ ਦੇ ਰਹੀਆਂ ਨੇ ਜੋ ਸਰਕਾਰ ਦੇ ਨੋਰਮਸ ਆ, ਪਰ ਇੱਕ ਸਾਹਮਣੇ ਬੰਦਾ ਆ ਕੇ ਖੜ ਗਿਆ ਇਲੀਗਲ, ਉਹਨੇ ਆਪਣੀ ਜਗ੍ਹਾ ਵੱਧ ਤੋਂ ਵੱਧ ਸੇਲ ਕੀਤੀ, ਗਲੀਆਂ ਵੀ ਛੋਟੀਆਂ ਕਰਤੀਆਂ, ਸੜਕਾਂ ਛੋਟੀਆਂ ਕਰਤੀਆਂ, ਤਮਾਮ ਜੋ ਕਰ ਸਕਦਾ ਸੀ ਕੀਤਾ। ਕੀ ਅਜਿਹਾ ਮਾਮਲਾ ਤੁਹਾਡੇ ਸਾਹਮਣੇ ਕਦੇ ਆਇਆ ਸੀ ਔਰ ਤੁਹਾਡੇ ਜ਼ਿਹਨ 'ਚ ਇਸ ਤੋਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਸੀ, ਸਰਕਾਰ ਤੱਕ ਲਿਆਂਦੀਆਂ ਸੀ ਕਿ ਇਹ ਸਾਰਾ ਕੁਝ ਵਾਪਰਦਾ ਜਿਹੜਾ ਸਿਸਟਮ ਦੇ ਅੰਦਰ ਉਹਨੂੰ ਵੱਧ ਜ਼ਿਆਦਾ ਸਮਝ ਹੁੰਦੀ ਹੈ?
ਸਾਡੇ ਹੀ ਤਾਂ ਸਾਹਮਣੇ ਆ, ਮੇਰੇ ਹੀ ਤਾਂ ਸਾਹਮਣੇ ਆਇਆ ਇਹ ਮਸਲਾ, ਕਿਉਂਕਿ ਮੈਂ ਹੀ ਅਥੋਰਾਈਜ਼ ਸੀ ਇਕੱਲਾ, ਬਹੁਤ ਘੱਟ ਲੋਕ ਸੀ ਜਾਂ ਜਿਹੜੇ ਅਥੋਰਾਈਜ਼ ਕੰਮ ਕਰਦੇ ਸੀ, ਮਤਲਬ ਪੰਜ ਸੱਤ ਗਿਣਤੀ ਦੇ ਲੋਕ ਸੀ। ਇਹ ਉਹਨਾਂ ਸਾਹਮਣੇ ਆਇਆ, ਅਸੀਂ ਸ਼ਿਕਾਇਤਾਂ ਕੀਤੀਆਂ, ਅਸੀਂ ਰੌਲਾ ਪਾਇਆ ਵੀ ਸਾਨੂੰ ਫਾਇਦਾ ਕੀ ਆ, ਅਸੀਂ ਤੁਹਾਨੂੰ ਈ ਡੀ ਸੀ ਦਿੰਦੇ ਹਾਂ, ਅਸੀਂ ਤੁਹਾਨੂੰ ਲਾਇਸੈਂਸ ਫੀਸ ਦਿੰਦੇ ਹਾਂ, ਅਸੀਂ ਤੁਹਾਨੂੰ ਤਰ੍ਹਾਂ ਤਰ੍ਹਾਂ ਦੀਆਂ ਫੀਸਾਂ ਦਿੰਦੇ ਹਾਂ, ਤੁਸੀਂ ਸਾਨੂੰ ਮਤਲਬ ਸਾਡੀ ਮਦਦ ਨਹੀਂ ਕਰਦੇ। ਸਾਡੇ ਨਾਲ ਜਿਹੜੀ ਅਨਆਥੋਰਾਈਜ਼ਡ ਕਲੋਨੀ ਬਣਦੀ ਆ, ਨਾ ਉਹ 'ਤੇ ਕੇਸ ਦਰਜ ਕਰਦੇ, ਨਾ ਉਹਨੂੰ ਰੋਕਦੇ ਆ, ਨਾ ਉਹਦੀ ਕੰਸਟਰਕਸ਼ਨ ਰੋਕਦੇ ਆ, ਬਲਕਿ ਉਹਨੂੰ ਆਥੋਰਾਈਜ਼ ਕਰਕੇ ਤੁਸੀਂ ਕਨੈਕਸ਼ਨ ਵੀ ਸਾਰੇ ਦੇ ਦਿੰਦੇ ਹੋ, ਫਿਰ ਅਸੀਂ ਕਿੱਥੇ ਖੜਦੇ ਹਾਂ? ਇਹੀ ਕਾਰਨ ਆ ਵੀ ਪੰਜਾਬ ਦੇ ਵਿੱਚ ਅੱਜ ਤੱਕ ਕੋਈ ਵੱਡਾ ਬਿਲਡਰ ਆਇਆ ਹੀ ਨਹੀਂ। ਦੋ ਸਾਲ ਮਤਲਬ ਦੋ ਸਾਲ ਆਉਂਦੇ ਰਹੇ ਬਿਲਡਰ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਆਏ। ਦੋ ਹਜ਼ਾਰ ਸੱਤ ਤੋਂ ਬਾਅਦ ਐਸਾ ਸਟਾਪ ਲੱਗਿਆ ਵੀ ਕਿਸੇ ਨੇ ਸਿੰਗਲ ਏਕੜ ਵੀ ਬਾਹਰਲੇ ਬਿਲਡਰ ਨੇ ਆ ਕੇ ਪੰਜਾਬ 'ਚ ਨਹੀਂ ਖਰੀਦਿਆ। ਇਸ ਕਰਕੇ ਖਰੀਦਿਆ ਕਿਉਂਕਿ ਅਨਅਥੋਰਾਈਜ਼ਡ ਬਣਦੀ ਸੀ, ਉਹ ਕਰੋੜਾਂ ਰੁਪਏ ਖਰਚ ਕੇ ਜ਼ਮੀਨਾਂ ਖਰੀਦਦੇ, ਲਾਇਸੈਂਸ ਲੈਂਦੇ ਸੀ ਤੇ ਇਹ ਨਾਲ ਬੈਠੇ ਬਿਨਾਂ ਲਾਇਸੈਂਸ ਤੇ ਵੇਚੀ ਜਾਂਦੇ ਸੀ, ਸਸਤੇ ਭਾਅ ਤੇ ਵੇਚੀ ਜਾਂਦੇ ਸੀ। ਇਸ ਕਰਕੇ ਪੰਜਾਬ ਦੇ ਲਈ ਉਹਨਾਂ ਨੇ ਆਪਣੇ ਬੂਹੇ ਹੀ ਬੰਦ ਕਰ ਲਏ।
ਅਰਬਾਂ ਦਾ ਨੁਕਸਾਨ ਹੋਇਆ,
ਅਰਬਾਂ ਨਹੀਂ ਖਰਬਾਂ ਦਾ ਨੁਕਸਾਨ ਹੋਇਆ ਸਾਡਾ। ਤੁਸੀਂ ਦੋ ਹਜ਼ਾਰ ਚਾਰ ਤੋਂ ਲੈ ਕੇ ਸੱਤ ਤੱਕ ਦੀ ਟ੍ਰਾਂਜੈਕਸ਼ਨ ਦੇਖ ਲਓ, ਸੱਤ ਤੋਂ ਲੈ ਕੇ ਚੌਵੀ ਤੱਕ ਦੀ ਟ੍ਰਾਂਜੈਕਸ਼ਨ ਦੇਖ ਲਓ, ਆਪਣੇ ਆਪ ਪਤਾ ਚੱਲ ਜੂਗਾ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਜਿਹੜਾ ਇਹ ਹੋਇਆ ਨਾ।
ਮੋਹਾਲੀ ਦੇ ਵਿੱਚ ਵੀ ਵੱਡੇ ਪੱਧਰ ਤੇ ਹੋਇਆ।
ਮੋਹਾਲੀ ਦੇ ਵਿੱਚ ਆਏ ਕੋਈ ਨਹੀਂ, ਜਿਹੜੇ ਆਏ ਸੀ ਉਹ ਵੀ ਛੱਡ ਕੇ ਚਲੇ ਗਏ, ਏਦਾਂ ਹੀ ਪਈਆਂ ਨੇ ਜ਼ਮੀਨਾਂ।
ਬੰਦੇ ਆਏ ਨਹੀਂ, ਵੇਚਣ ਵਾਸਤੇ ਨਹੀਂ ਆਏ ਹੈਗੇ। ਇਹ ਹਾਲ ਹੋਇਆ ਸੀ।
ਠੀਕ ਹੈ, ਬਹੁਤ ਧੰਨਵਾਦ। ਤਾਂ ਅ, ਸਾਡੇ ਨਾਲ ਸੀ ਸਰਦਾਰ ਕੁਲਵੰਤ ਸਿੰਘ ਔਰ ਅ, ਕੁਝ ਚੀਜ਼ਾਂ ਜਿਹੜੀਆਂ ਸੌਖੀਆਂ ਸਮਝ ਆ ਆ ਸਕਦੀਆਂ ਸੀ, ਸਵਾਲਾਂ ਦੇ ਰੂਪ ਚ ਕੀਤੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਕੋਈ ਜਗ੍ਹਾ ਖਰੀਦਣੀ ਹੈ, ਪੰਜ ਸੌ ਗਜ ਤੋਂ ਘੱਟ ਖਰੀਦਣੀ ਹੈ, ਤਾਂ ਉਹਦੇ ਲਈ ਇੱਕ ਬਿੱਲ ਪਾਸ ਹੋਇਆ, ਉਹਦੇ ਬਾਰੇ ਜਾਣਕਾਰੀ ਟੈਕਨੀਕਲ ਤੌਰ ਤੇ ਜ਼ਰੂਰ ਲੈ ਕੇ ਆਪਣਾ ਜਿਹੜਾ ਪੈਸਾ ਹੈ ਉਹ ਇਨਵੈਸਟ ਕਰੋ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, ਦਾ unmute Punjab ਵਿਧਾਨ ਸਭਾ, ਚੰਡੀਗੜ੍ਹ।